ਸੱਸ ਸਹੁੰ ਦੇ ਵਿੱਚ ਖਸਖਸ ਐਵੇਂ ਰਗੜੀ ਗਈ ਜਿਵੇਂ ਮੁੰਡਾ ਰਗੜਿਆ ਜਾਂਦਾ ਹੁੰਦਾ ਜਿਹੜੀ।
ਇੱਥੇ ਅਮਰੀਕਾ, ਇੱਥੇ ਕੈਨੇਡਾ।
ਆ ਚੱਕ ਆਸਟ੍ਰੇਲੀਆ। ਲੱਗਦਾ ਕੁਝ ਹੋਰ ਵੀ ਆ ਇਹ ਦੇਖਣ ਨੂੰ।
ਹਾਂ
ਇਹ ਮੈਂ ਪਹਿਲੀ ਵਾਰ ਦੇਖਿਆ ਵਾ ਜਿਹੜਾ ਆਹ ਸੋਟਾ ਸਲੋਤਰ ਕਹਿ ਲਓ।
ਨਹੀਂ ਉੜਦਾ
ਦੂਜਾ ਤਾਂ ਹੁੰਦਾ ਸੀਗਾ ਸਾਡੇ, ਉਹ ਤਾਂ ਹੁਣ ਵੀ ਆ। ਇਹ ਮੈਨੂੰ ਲੱਗਦਾ ਚਾਚੇ ਨੇ ਤਿਆਰ ਕਰਵਾਇਆ ਸੀਗਾ।
ਇਹ ਚਾਚਾ ਜੀ ਨੇ ਬਣਵਾਇਆ ਸੀਗਾ, ਇਹ ਰੱਖਿਆ ਹੀ ਹੋਇਆ
ਇਹ ਅੱਜ ਆਪਾਂ ਪੱਥਰ ਵਾਲਾ ਲਿਆਂਦਾ, ਪਹਿਲਾਂ ਇਹੀ ਵਰਤਦੇ ਸੀ,
ਕਿਉਂਕਿ ਉਦੋਂ ਦੂਜਾ ਟੁੱਟ ਗਿਆ ਸੀ।
ਫਿਰ ਉਹ ਤੋਂ ਬਾਅਦ ਕੌਨਫੀਡੈਂਸ ਜਿਹਾ ਘਟ ਗਿਆ। ਪਰ ਇਹ ਹੈਗਾ ਸਾਈਜ਼ ਛੋਟਾ ਹੀ ਹੈ ਇਹਦਾ ਨਾ, ਆਹ ਬੰਦੇ ਵੀ ਥੋੜ੍ਹੇ ਹੀ ਆ।
ਬਣਾਉਣੀ ਆ।
ਰਵੀ, ਜਿਹੜਾ ਮੁੱਖ ਮੰਤਰੀ ਕਹਿੰਦਾ, ਕੋਈ ਤਾਂ ਮੁੱਖ ਮੰਤਰੀ ਕਹਿੰਦਾ ਵੀ 80% ਲੇਡੀਜ਼, ਸਰਪੰਚ, ਲੰਬੜਦਾਰ।
ਹਾਂਜੀ।
ਅੱਛਾ, ਬੋਲਣ ਨਾਲ ਕੀ ਆ, ਹੁਣ ਗੌਰਮੈਂਟ ਨੇ ਕਿਹਾ ਵੀ 5-4 ਰੁੱਖ ਹਰ ਇੱਕ ਮੋਟਰ ਤੇ ਚਾਹੀਦੇ। ਜਦ ਇੱਕ ਸਾਲ ਬਾਅਦ ਗਦੌਰੀ ਕਰਨ ਆਉਂਦਾ ਪਟਵਾਰੀ, ਉਹ ਦੇਖ ਕੇ ਜਿਹਦੇ ਨਹੀਂ ਹੈਗੇ ਲਵਾਵੇ, ਦੇਖ ਆਪਣੇ ਕਿੰਨੇ ਦਰਖਤ ਨੇ, ਕਿੰਨੀ ਛਾਂ।
ਸ਼ਾਮ ਆਰਾਮ ਨਾਲ ਬੈਠੇ ਆ, ਥੱਲੇ ਹਵਾ ਚੱਲਦੀ ਆ।
ਇਹ ਕਈ ਲੋਕ ਲਾਉਂਦੇ ਨਹੀਂ, ਉਹ ਕਹਿੰਦੇ ਸਾਡੇ ਦਰਖਤਾਂ ਦੇ ਮਾਰ ਪੈਂਦੀ ਆ, ਬਿਮਾਰੀ ਲੱਗਦੀ ਆ, ਨਾਲ ਤੇਲਾ ਲੱਗਦਾ, ਪੱਤਾ ਲਪੇਟ ਲੱਗਦੀ ਆ। ਉਹ ਗੱਲ ਛੋਟਾ ਦਰਖਤ ਲਾ ਲਓ। ਹੁਣ ਆਪਾਂ ਨੇ ਲਾਈ ਨੇ ਕਿੰਨੇ, ਉਹ ਮੋਟਰ ਤੇ ਕਿੰਨੇ ਨੇ ਬੈਠੇ ਨਹੀਂ ਆਰਾਮ ਨਾਲ।
ਪਰ ਅੱਜ ਕੱਲ੍ਹ ਹੋ ਗਿਆ ਥੋੜ੍ਹਾ ਜਿਹਾ ਟ੍ਰੈਂਡ ਚੇਂਜ, ਅੱਜ ਕੱਲ੍ਹ ਲਾਉਣ ਲੱਗ ਗਏ ਲੋਕ ਥੋੜ੍ਹਾ ਜਿਹਾ।
ਲਾਉਣ ਲੱਗ ਗਏ ਬਹੁਤ ਲੋਕ।
ਨਹੀਂ, ਬਹੁਤ ਲਾਉਣ ਲੱਗ ਗਏ, ਪਰ ਹਜੇ ਵੀ ਸਾੜ ਦਿੰਦੇ ਹੈਗੇ। ਆਪਾਂ ਉੱਥੇ ਭਲਾਈਆਂ ਨੇ ਵੀ ਵੀਡੀਓ ਬਣਾਈ ਸੀਗੀ, ਉਹ ਜੰਗਲਾਤ ਮਹਿਕਮੇ ਵਾਲੀ ਜਿਹੜੀ ਆਫੀਸਰ ਆਈ ਆ, ਉਹ ਕਾਫੀ ਸਖਤ ਆਈ ਆ।
ਹਾਂ, ਉਹ ਤਾਂ ਜਮਾਂ ਹੀ ਨਹੀਂ ਹੱਥ ਲਾਉਣ ਦਿੰਦੀ ਕਿਸੇ ਨੂੰ।
ਉਹਨੇ ਸਾਰਾ ਰੋਡ ਉਹ ਹੋਇਆ ਪਿਆ, ਉਹ ਕਹਿੰਦੀ ਹੁਣ ਤੁਹਾਨੂੰ ਲੋਡ ਕਰੂੰਗੀ।
ਕਿੰਨੇ ਤੇ
ਜੁਰਮਾਨਾ ਪਾਉ ਕਹਿੰਦੇ ਜਿਹੜਾ ਵੀ ਦਰਖਤਾਂ ਨੂੰ ਖਰਾਬ ਕਰੋ।
ਹਾਂ, ਪਹਿਲਾਂ ਸਪਰੇਅ ਕਰਕੇ ਸਾੜ ਦਿੰਦੇ ਸੀਗੇ।
ਉਹ ਤਾਂ ਜਿਹੜਾ ਦਰਖਤ ਮੰਨ ਲਾ ਕੋਈ ਸੇਕ ਲੱਗ ਵੀ ਗਿਆ, ਗਰਮੀ ਤਾਂ ਵੈਸੇ ਹੀ ਅੱਗ ਸੌਰੀ ਆਈ ਹੁੰਦੀ ਆ, ਉਹ ਦੁਬਾਰਾ ਹੋ ਤਾਂ ਜਾਂਦਾ, ਕਈ ਲਾਉਂਦੇ ਹੀ ਨਹੀਂ।
ਹਾਂਜੀ ਹਾਂਜੀ, ਲਾਉਂਦੇ ਹੀ ਨਹੀਂ। ਹਾਂਜੀ, ਕਈ ਸਪਰੇਅ ਪਾ ਕੇ ਸਾੜ ਦਿੰਦੇ ਸੀਗੇ
ਨਹੀਂ, ਉਹ ਅਸਲ 'ਚ ਪਤਾ ਕੀ ਆ,
ਹਾਂ ਹਾਂ ਹਾਂ
ਨਾ।
ਕਈ ਜਿਹੜੇ ਬਾਹਰ ਮੁੰਡੇ ਗਏ ਹੋਏ ਨੇ, ਉਹਨਾਂ ਨੇ ਜਿਵੇਂ ਆਪਣੀ ਰੋਹ 'ਚ ਜਿਵੇਂ ਜੰਗਲ ਅੱਜ ਕੱਲ੍ਹ ਲਾਉਂਦੇ ਨੇ, ਗੁਰੂ ਨਾਨਕ ਜੰਗਲ ਜਾਂ ਦੋ ਤਿੰਨ ਉਹ ਨੇ ਜੰਗਲ ਲਾਉਂਦੇ ਨੇ, ਉਹਨਾਂ ਨੇ ਫਿਰ ਇੱਕ ਆਪਣੀ ਜ਼ਮੀਨ 'ਚ ਥੋੜ੍ਹੇ ਥੋੜ੍ਹੇ ਹਿੱਸੇ 'ਚ ਵੀ ਛੋਟਾ ਜਿਹਾ ਜੰਗਲ ਲਗਵਾ ਲਿਆ, ਸੈਲਫ
ਹਾਂਜੀ।
ਹਾਂ ਹਾਂ।
ਸਸਟੇਨਿੰਗ ਜੰਗਲ ਆ। ਉਹ ਇੱਕ ਵਾਰ ਲਾਓ, 2 ਸਾਲ ਉਹਦੀ ਥੋੜ੍ਹੀ ਰਾਖੀ ਕਰਨੀ ਪੈਂਦੀ ਆ, ਉਹ ਤੋਂ ਬਾਅਦ ਫਿਰ ਉਹ ਆਪਣੇ ਆਪੇ ਵੱਧਦਾ ਫੁੱਲਦਾ।
ਹੁਣ ਆਪਣੀ ਇੱਥੇ ਤਿੰਨ ਆਲਣੇ ਪਾਏ ਹੋਏ ਨੇ, ਇੱਕ ਤਾਂ ਮਗਰਾਬੀ ਨੇ ਪਾਏ ਨੇ, ਉਹ ਤਾਂ ਬਹੁਤ ਕੱਟਦੀ ਆ, ਹੁਣ ਹਟੀ ਆ, ਉਹ ਬਚੇ ਲੈ ਗਈ, ਕੱਲ ਬੋਲਦੀ ਸੀਗੀ। ਇੱਕ ਜਿਹੜੀ ਘਰਾਂ 'ਚ ਚਿੜੀ ਨਹੀਂ ਰਹਿੰਦੀ ਛੋਟੀ ਜਿਹੀ, ਉਹਦਾ ਪਾਇਆ ਹੋਇਆ, ਇੱਕ ਉੱਚਾ ਕਾਂ ਦਾ ਪਾਇਆ ਹੋਇਆ, ਇੱਕ ਮਖਿਆਲ ਲੱਗ ਗਿਆ ਸੀਗਾ, ਮੈਂ ਦੇਖਦਾ ਡੂਮਣਾ ਚਲਿਆ ਗਿਆ ਕਿ ਲੱਗਿਆ ਹੋਇਆ।
ਹਾਂਜੀ। ਉਹਦਾ ਮਖਿਆਲ ਕਹਿੰਦੇ ਬੜਾ ਜ਼ਿਆਦਾ ਸਵਾਦ ਹੁੰਦਾ।
ਡੂਮਣੇ ਡਾਮਣੇ ਨੂੰ ਨਾ ਦੇਖੇ, ਮਗਰ ਪੈ ਜਾਂਦਾ ਹੁੰਦਾ।
ਨਹੀਂ ਚਲਿਆ ਗਿਆ। ਮੈਂ ਉਦੋਂ ਉਰੇ ਬੈਠਾ, ਮੈਨੂੰ ਬਾਜ ਆਵੇ, ਜਦ ਮੈਂ ਦੇਖਿਆ ਉੱਪਰ ਮਖਿਆਲ ਲੱਗੇ।
ਜਿਹੜਾ ਕਹਿੰਦੇ ਵੀ ਐ ਵਾਈਲਡ ਹਨੀ ਹੁੰਦਾ ਵਾ, ਉਹਦਾ ਬਾਹਲਾ ਜ਼ਿਆਦਾ ਸਵਾਦ ਹੁੰਦਾ ਜੰਗਲ।
ਹਾਂ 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 ਹਾਂ, ਉਹਦਾ ਸਵਾਦ ਹੀ ਬਹੁਤ।
ਹਾਂ, ਉਹ ਨੈਚੁਰਲ ਹੁੰਦਾ, ਪਿਓਰ ਨੈਚੁਰਲ।
ਜਿਹੜਾ ਆਪਣਾ ਸੀਗਾ ਉਹ ਵੀ ਕਿੰਨਾ ਸਵਾਦ ਹੁੰਦਾ ਸੀ।
ਸ਼ੈਫ ਸਾਹਿਬ ਆਪ ਤਾਂ ਆਓ।
ਤੇ ਇਹਦੇ ਵਿੱਚ ਆਪਣੀਆਂ ਚੀਜ਼ਾਂ ਹੈਗੀਆਂ ਨੇ ਜੀ ਬੇਸਿਕਲੀ ਬਦਾਮ, ਮਗਜ, ਕਾਲੀਆਂ ਮਿਰਚਾਂ, ਇਲਾਇਚੀ, ਖਸਖਸ
ਮੈਂ ਕਿਹਾ ਸ਼ੈਫ ਬਿਨਾਂ ਇਹ ਸ਼ਰਦਈ ਵੀ ਨਹੀਂ ਬਣਨੀ, ਮੰਮੀ ਨੂੰ ਨੇੜੇ ਕਰੋ।
ਮੈਂ ਕੁਰਸੀ ਲੈ ਲਾ।
ਤੇ ਹੋਰ ਕੀ ਆ, ਖਸਖਸ, ਗੁਲਾਬ ਦੇ ਫੁੱਲ ਨਹੀਂ ਹੈਗੇ।
ਗੁਲਾਬ ਦੇ ਫੁੱਲ ਨਹੀਂ ਹੈਗੇ ਜੀ, ਉਹ ਆਪਾਂ ਭੁੱਲ ਗਏ।
ਗੁਲਾਬ ਦੇ ਫੁੱਲ ਮਹਿਕ ਪਸੰਦ ਨਹੀਂ ਕਰਦੀ ਨਾਲੇ ਜ਼ਿਆਦਾ, ਤਾਂ ਨਹੀਂ ਲਿਆਈ ਹੈਗੇ।
ਮੈਂ ਜ਼ਿਆਦਾ ਪਸੰਦ ਨਹੀਂ ਕਰਦੀ, ਘਰਦੇ ਕਹਿੰਦੇ ਸੀ ਗੁਲਕੰਦ ਪਾ ਲੈਣੇ ਆ, ਮੈਂ ਕਿਹਾ ਉਹ ਤਾਂ ਉਦੋਂ ਵੀ ਕੰਮ ਖਰਾਬ ਹੋ ਜੂ।
ਮੈਂ ਸਾਰਾ ਕੁਝ ਗਿਣਤਾ ਨਾ, ਬਦਾਮ,
ਹਾਂਜੀ, ਬਦਾਮ, ਖਸਖਸ, ਮਗਜ਼ ਤੇ ਇਲਾਇਚੀ ਹਰੀ ਇਲਾਇਚੀ ਤੇ ਉਹ ਆਪਣੀ ਸੌਂਫ।
ਮਗਜ, ਕਾਲੀ ਮਿਰਚ, ਹੋਰ ਸੌਂਫ।
ਹਾਂਜੀ, ਦੁੱਧ ਤੇ ਚੀਨੀ।
ਬਹੁਤ ਬਹੁਤ ਗੁਲਾਬ ਦੇ ਫੁੱਲ ਸੀਗੇ, ਅਸੀਂ ਪੱਟ।
ਸੋ ਪਹਿਲਾਂ ਜੀ ਸਿਰਫ ਖਸਖਸ ਹੀ ਰਗੜਨੀ ਆ। ਤੇ ਜਿਹੜੇ ਬੰਦੇ ਜ਼ਿਆਦਾ ਵਰਤਦੇ ਨੇ ਚਟਣੀ ਕੁੱਟਣ ਵਾਸਤੇ ਸੋਟਾ, ਮੈਨੂੰ ਛੋਟੇ ਹੁੰਦੇ ਨੇ ਬਾਹਲੀ ਗੱਲ ਹੈਰਾਨੀ ਦੀ ਹੋਈ ਸੀ ਵੀ ਉਹ ਘਸ ਘਸ ਕੇ ਛੋਟਾ ਹੋ ਜਾਂਦਾ ਬਹੁਤ ਜ਼ਿਆਦਾ, ਜਮਾਂ ਹੀ ਘਸ ਘਸ।
ਹੋਰ ਘਸਦੀ ਆ ਲੱਕੜ।
ਖੰਬੜੇ ਵਾਲਿਆਂ ਦਾ ਮੈਂ ਦੇਖਿਆ ਸੀ, ਮੈਂ ਕਿਹਾ ਇਹਨਾਂ ਦਾ ਬਾਹਲਾ ਛੋਟਾ, ਉਹ ਕਹਿੰਦੇ ਵੀ ਇਹ ਐਂ ਛੋਟਾ ਨਹੀਂ ਹੈਗਾ, ਵੀ ਇਹ ਘਸ ਘਸ ਕੇ ਛੋਟਾ ਆ।
ਉਹਨਾਂ ਨੂੰ ਬਾਹਲਾ ਹੀ ਛੋਟਾ ਹੋ ਗਿਆ ਸੀ। ਕਸਾ ਦੋ ਮਾਮਿਆਂ ਨੇ।
ਗਿੱਲੇ ਕੁੰਡੇ ਦਾ ਫਾਇਦਾ ਹੋ ਗਿਆ।
ਹੈਂ? ਹਾਂ, ਮੰਮੀ ਇਹ ਨਿੰਮ ਦਾ।
ਇਹ ਨਿੰਮ ਦਾ ਆਪਣਾ ਜਿਹੜਾ ਆਹ ਵਾ ਸੋਟਾ, ਇਸ ਨਿੰਮ ਦਾ ਹੀ ਚਾਹੀਦਾ ਹੁੰਦਾ ਨਾ।
ਤੁਸੀਂ ਪੀੜੀ ਆਹ ਲੈ ਲਓ, ਉਹ ਮੈਂ ਕਰਦੀ ਆ, ਆਹ ਫੜੋ ਪਹਿਲਾਂ ਪੀੜੀ ਲਵੋ ਤੁਸੀਂ।
ਤੋਂ ਨੀ ਬੈਠ ਹੁੰਦਾ ਫਿਰ।
ਆ ਲੈ, ਆ ਲੈ ਲੈ ਕੁਰਸੀ, ਕੁਰਸੀ ਲੈ ਲੈ ਪੁੱਤਰ।
ਮੈਂ ਤਾਂ ਇਹਦੇ ਤੇ ਬਹਿ ਜਾਣਾ ਥੱਲੇ ਤੇ।
ਸੱਸ ਸਹੁੰ ਦੇ ਵਿੱਚ ਖਸਖਸ ਐਵੇਂ ਰਗੜੀ ਗਈ ਜਿਵੇਂ ਮੁੰਡਾ ਰਗੜਿਆ ਜਾਂਦਾ ਹੁੰਦਾ ਜਿਹੜੀ।
ਪੁੱਤ ਮੈਨੂੰ ਤਾਂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਲਾਈਟ ਨਹੀਂ ਲਵਾਂਗੇ
36-35 ਸਾਲ ਹੋ ਗਏ ਪਤਾ ਲੱਗ ਗਿਆ, ਤੈਨੂੰ ਹੁਣ ਹੀ ਪਤਾ ਲੱਗ ਗਿਆ। ਮਨੀ ਵੀ ਕਹਿੰਦਾ ਹੁੰਦਾ ਮੈਨੂੰ, ਕਹਿੰਦਾ ਡੈਡੀ ਜਾਂ ਕੁੰਡੀ ਸੋਟਾ ਚੱਲਦਾ ਹੁੰਦਾ ਪਰੇ ਰਿਹਾ ਕਰ।
ਉਹਦੀ ਇਲਾਇਚੀ
ਹੁਣ ਚੱਲੇ ਆਪਣੇ ਬਦਾਮ, ਇਹ ਦਿਮਾਗ ਦੀ ਤੇਜ਼ੀ ਵਾਸਤੇ। ਹੁਣ ਤੁਸੀਂ ਆਲਮੰਡ ਮਿਲਕ ਸਾਰਿਆਂ ਨੇ ਸੁਣਿਆ ਹੋਣਾ ਵਾ, ਪਰ ਉਹ ਬਣਾਉਂਦੇ ਨੇ ਮਿਕਸੀਆਂ ਦੇ ਵਿੱਚ, ਉਹਦੇ ਨਾਲ ਇਹਦੀ ਤਸੀਰ ਨਹੀਂ ਬਦਲਦੀ ਹੈਗੀ।
ਦਿਮਾਗ ਦਾ।
ਇਹਦੇ ਨਾਲ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ। ਰਗੜੇ ਦਾ ਮੇਨ ਰੀਜ਼ਨ ਇਹੀ ਆ, ਇਸ ਲਈ ਇਹਦੇ ਵਿੱਚ ਜਿਹੜੇ ਭਲਵਾਨ ਵੀ ਪੀਂਦੇ ਨੇ,
ਤੇ ਜਿਹੜੇ ਰਗੜੇ ਦੇ ਪ੍ਰੋਫੈਸ਼ਨਲ ਬੰਦੇ ਹੈਗੇ ਉਹ ਸਾਨੂੰ ਗਾਲਾਂ ਨਾ ਕੱਢਿਓ।
ਕਿਉਂਕਿ ਅਸੀਂ ਬਿਲਕੁਲ ਹੀ ਪਹਿਲੀ ਵਾਰ ਆਪਣੇ ਆਪ ਕਰ ਰਹੇ ਹਾਂ, ਅਸੀਂ ਲਰਨਿੰਗ ਕਰਵ ਹੋਊਗੀ ਸਾਡੇ ਲਈ, ਬਾਕੀ ਪਤਾ ਨਹੀਂ।
ਹਾਂ, ਉਹ ਸਿੱਖਦੇ।
ਅਸੀਂ ਉਦੋਂ ਰੀਸੈਂਟਲੀ ਸਿੱਖਿਆ ਵਾ,
ਹਾਂਜੀ, ਜੇ ਉਹਨਾਂ ਨੇ ਗਲਤ ਲਾਇਆ ਹੋਇਆ ਫਿਰ ਅਸੀਂ ਵੀ ਗਲਤ ਹੀ ਲਾਵਾਂਗੇ।
ਗੱਲ ਸੁਣ, ਜੇ ਸਿੱਖਣਾ ਆਪਣਾ ਨੀਲੋਂ ਦੇ ਪੁਲ ਤੇ ਇੱਕ ਥੱਲੇ ਬਾਬਾ ਜੀ ਬਣਾਉਂਦੇ ਨੇ।
ਸਾਡੇ
ਉਹ ਤਾਂ ਫਿਰ ਦੂਜਾ ਹੋਣਾ ਰੈਡੀ ਸ਼ਹੀਦੀ ਦੇ ਕੇ।
ਨਹੀਂ ਨਹੀਂ, ਉਹ ਰਗੜਦੇ ਨੇ ਆ ਕੇ, ਨਹੀਂ ਰਗੜੀ ਜਾਂਦੇ ਨੇ ਆ ਕੇ, ਸਰਦਾਈ ਬਣਾਉਂਦੇ ਨੇ।
ਅੱਛਾ
ਜਦੋਂ ਸਾਡੇ ਖੰਬੜੇ ਵਾਲੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਹੁੰਦੇ ਸੀਗੇ,
ਹਾਂਜੀ,
ਥੋੜਾ ਪਾਣੀ ਨਾ ਪਾ ਲਈਏ, ਸੌਖਾ ਹੋ ਜਾਊਗਾ।
ਉਦੋਂ ਜਿਹੜੇ ਸਾਡੇ ਬਾਬੇ ਆਉਂਦੇ ਹੁੰਦੇ ਸੀਗੇ ਗਿਆਨੀ,
ਨਹੀਂ ਨਹੀਂ, ਪਹਿਲਾਂ ਐਂ ਕਰੀਦੀ ਆ।
ਉਹ ਤਾਂ ਜ਼ਿਆਦਾ
ਉਹ ਬੜਾ ਇੰਨਾ ਸਮਾਨ ਮੰਗਾ ਲੈਂਦੇ ਸੀ ਰਵੀ, ਫਿਰ ਦਿਮਾਗ ਵੀ ਕਿੰਨਾ ਵੱਜਦਾ।
ਹੂੰ ਹੂੰ ਹੂੰ
ਅੱਗੇ ਤਾਂ ਬਾਹਲੀ ਪੀਂਦੇ ਸੀ, ਹੁਣ ਤਾਂ ਕੋਈ ਲਿਆ ਕੇ ਨਹੀਂ ਦਿੰਦਾ ਬਾਬਿਆਂ ਨੂੰ ਵਿਚਾਰਿਆਂ ਨੂੰ।
ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਪਾਂ ਛੋਟੇ ਹੁੰਦੇ ਮੈਂ ਕਦੇ ਵੀ ਨਹੀਂ ਪੀਤੀ, ਮੈਂ ਕੈਨੇਡਾ ਜਾ ਕੇ ਪਹਿਲੀ ਵਾਰ ਪੀਤੀ ਆ।
ਅਸੀਂ ਪੀਤੀ ਹੋਈ ਆ ਖੰਬੜੇ, ਜਦੋਂ ਰਗੜਦੇ ਹੁੰਦੇ ਸੀ ਅਸੀਂ ਵੀ ਛੋਟੇ ਗਲਾਸ ਲੈ ਜਾਂਦੀਆਂ ਸੀ।
ਇਹ ਟ੍ਰੈਂਡ ਹੁੰਦੇ ਨੇ ਦੁਬਾਰਾ, ਜਿਵੇਂ ਸ਼ੱਕਰ ਦਾ ਗੁੜ ਦਾ ਟ੍ਰੈਂਡ ਚਲੀ ਗਿਆ ਸੀਗਾ, ਦੁਬਾਰਾ ਫੇਰ ਆ ਗਿਆ,
ਦੁਬਾਰਾ ਆ ਗਿਆ।
ਉਹ ਸ਼ੱਕਰ ਲੈ ਕੇ ਨਹੀਂ ਆਏ
ਭੁੱਲ ਗਏ
ਹੈਗੀ ਹੈਗੀ ਹੈਗੀ
ਹੈਗੀ।
ਹੈਗੀ ਲੈ।
ਪੁੱਤ, ਸੂਈ ਧਾਗਾ ਬਟਨ ਸਾਰਾ ਕੁਝ ਪਿਆ,
ਬਾਪੂ ਜਿੰਦਾਬਾਦ।
ਬੜੇ ਪਾੜ ਲੋ।
ਚੀਨੀ ਪਈ ਆ, ਸ਼ੱਕਰ ਪਈ ਆ, ਲਿਆ ਕੇ ਦਿਖਾ ਲਾ
ਵਾਲਾ ਪਾ ਲਿਆ
ਚੀਨੀ ਇਹ ਚ ਪਾਉਂਦੇ ਨਹੀਂ, ਕਹਿੰਦੇ ਨੇ ਵੀ ਗਰਮ ਹੁੰਦੀ ਆ ਉਹ।
ਮੈਨੂੰ। ਗੱਲ ਸੁਣ, ਮੈਨੂੰ ਮੇਰੀਆਂ ਨੋਹਾਂ ਦੇ ਘਰ ਵਾਲੀ ਬਾਰੇ ਪਤਾ।
ਹੈ ਮੰਮੀ, ਜ਼ਿਆਦਾ ਪਾ ਲਿਆ। ਥੋੜਾ ਜਿਹਾ ਬਣਾਇਆ ਸੀ ਉਹਨਾਂ ਨੇ, ਇੰਨੇ ਚ ਹੀ ਖਾ ਲਿਆ।
<laughs>
ਹਾਂਜੀ ਚੱਕ ਵੇ
ਆ ਲੈ ਸ਼ੱਕਰ।
ਡੈਡੀ ਤੋਂ ਤਾਂ ਦਲੀਆ ਵਾਲੀ
ਸ਼ੱਕਰ ਆ ਗਈ। ਲੈ ਫਿਰ ਰਗੜੇ ਚੱਲ ਰਗੜਾ ਲਾ ਕੇ ਤੁਸੀਂ ਬਦਾਮ ਰਗੜਨੇ ਆ, ਸ਼ੱਕਰ ਵੀ ਕਰ ਲਿਆ।
ਨਹੀਂ ਹਾਂ, ਉਹ ਬਦਾਮ ਨਾਲ ਤਾਂ ਰਗੜਨੀ ਸੌਖੀ ਆ।
ਹਾਂਜੀ, ਲਿਆ ਪਾਉਣਾ ਪੈਂਦਾ। ਤੇ ਪਾਣੀ ਦੀ ਬਾਲਟੀ ਦਿਓ ਜੀ।
ਕਿਉਂ ਥੱਕ ਗਏ?
ਪਾਣੀ ਤਾਂ ਪੈਂਦਾ ਹੀ ਆ।
ਨਹੀਂ,
ਸਾਰੀਆਂ ਚਾ ਪਾ ਲਿਆ ਲੈਚੀਆਂ ਲੂਚੀਆਂ ਕਿ ਪਾਉਣੀਆਂ ਨੇ?
ਸੋਟਾ ਹੀ ਬਹੁਤ ਭਾਰਾ ਘਰ ਵਾਲਾ ਨੀ ਨਾ ਹੈਗਾ, ਉੱਪਰਲਾ ਰੱਖ
ਹਾਂ,
ਲੈਚੀਆਂ ਲੂਚੀਆਂ ਪਾ ਲਈਆਂ?
ਲਿਆ।
ਸਾਰਾ ਕੁਝ ਪਾਉਣੇ ਆ ਦੋ।
ਨਹੀਂ ਪਾਉਣੀਆਂ ਨੇ।
ਜਿਹੜਾ ਨਿਹੰਗ ਸਿੰਘ ਵਾਲਾ ਹੁੰਦਾ ਵਾ ਸੋਟਾ, ਉਹ ਤਾਂ ਬਾਹਲਾ, ਕਈ ਤਾਂ ਬਾਹਲੇ ਵੱਡੇ ਹੁੰਦੇ ਨੇ।
ਸਲੋਤਰ।
ਉਹ ਹੁੰਦੀ ਆ ਨਾ ਸੋਟੇ ਦੀ ਸ਼ੇਪ ਹੋਰ ਹੁੰਦੀ ਆ
ਉਹ ਬੈਲੈਂਸਡ
ਹਾਂਜੀ,
ਦੂਜੇ ਤੋਂ। ਹਾਂ
ਉੱਪਰੋਂ ਮੋਟਾ ਹੁੰਦਾ, ਫਿਰ ਉਹ ਕਹਿੰਦੇ ਵਜਨ ਨਹੀਂ, ਬਸ ਹਿਸਾਬ ਆ ਉਹਦਾ ਵੀ।
ਹਾਂ,
ਖੈਰ ਐਂ ਐਂ ਕਰਕੇ ਉਹ ਫਿਰ ਇਹਦੇ ਨਾਲ ਹੀ ਰਗੜ ਦਿੰਦਾ ਫਿਰ।
ਉਹ ਤਾਂ ਦੂਸਰੇ ਪਾਸੇ ਜਮਾਂ ਹੀ ਪਤਲਾ ਹੁੰਦਾ, ਇਹ ਤਾਂ ਫੇਰ ਮੋਟਾ ਆ ਹਲੇ।
ਹਾਂ, ਉਹਦਾ ਬਹੁਤ ਪਤਲਾ ਹੁੰਦਾ, ਉੱਪਰ ਬਹੁਤ ਵਜਨ ਹੁੰਦਾ ਉਹਦੇ।
ਉਹਦਾ ਪੁੱਤ ਡੌਲੇ ਤੇ ਗੋਡੇ ਦੀ ਜਾਨ ਚਾਹੀਦੀ ਆ ਚਲਾਉਣ
ਉਹ ਡੈਡੀ ਡੇਲੀ ਪੀਵਾਂਗੇ ਤਾਂ
ਨਹੀਂ ਨਹੀਂ,
ਵਾਸਤੇ।
ਜਾਨ ਆਊਗੀ।
ਪੀਣ ਨਾਲ ਹੀ ਜਾਨ ਆਉਣੀ ਜਿਹੜੀ ਬਣਾਉਣ ਤੇ ਪੀਣ ਨਾਲ। ਇਹ ਵਧੀਆ ਵਰਕਆਊਟ ਵੀ ਹੋ ਜਾਂਦਾ, ਤਾਕਤ ਵਾਲੀ ਚੀਜ਼ ਵੀ ਮਿਲਦੀ, ਐਨਰਜੀ ਬਹੁਤ ਆ ਜਾਂਦੀ ਹੈ, ਸੱਚੀ ਆ ਜਾਂਦੀ ਹੈ ਇਹਦੇ ਨਾਲ। ਤੁਸੀਂ ਵੱਧ ਪੀ ਲਓ, ਨੀਂਦ ਨਹੀਂ ਆਉਂਦੀ।
ਚਲੋ
ਇਹ ਦਰਸ਼ਨ,
ਥੋੜਾ ਜਿਹਾ ਸੁੱਕਾ ਪਾ ਲਓ, ਫਿਰ ਉਦੋਂ ਵੱਧ ਆ ਜਾਂਦੀ ਆ।
ਇਹ ਦਰਸ਼ਨ, ਉਹ ਲਿਫਾਫਾ ਸਿੱਟ ਤਾਂ ਮੈਂ ਉਹ ਥੈਲਾ ਲਾਇਆ ਹੋਇਆ ਕਚਰਾ ਪਾਉਣ ਨੂੰ।
ਹਾਂਜੀ, ਸੌਰੀ ਜੀ, ਸੌਰੀ ਸੌਰੀ।
ਹਾਂ
ਘਰੇ ਮੰਮੀ ਦੀ ਸਫਾਈ ਦੀ ਚੱਲਦੀ ਆ, ਇਸੇ ਡੈਡੀ ਦੀ
ਜਿਹਦਾ ਏਰੀਆ ਵੀ ਉਹਦੀ ਚੱਲੂਗੀ।
ਹਾਂ ਹਾਂ, ਉਹ ਥੈਲਾ ਲਾਇਆ ਪੁੱਤ ਆਪਾਂ ਨੇ ਘਰ ਵਿੱਚ ਵਾਸਤੇ।
ਮੁਕਾਬਲਾ। ਠੀਕ ਆ ਜੀ, ਐ ਤਾਂ ਤੁਸੀਂ ਉਹਦੇ 'ਚ ਵੀ ਪਾਉਣੇ ਆ, ਉਹ ਪਾਈਪ ਜੀ 'ਚ ਮੈਂ ਦੇਖਿਆ ਸੀ।
ਹਾਂ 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 ਹਾਂ।
ਚਲੋ ਸਿੰਘ ਸਾਹਿਬ, ਵੀਡੀਓ ਬਣ ਗਈ, ਹੁਣ ਦਓ ਮੈਨੂੰ ਵਾਰੀ।
ਲੈ ਆਪ ਤਾਂ ਤੂੰ ਛੱਡ ਕੇ ਭੱਜ ਗਈਆਂ, ਨਹੀਂ ਹੁੰਦਾ ਨਹੀਂ ਹੈਗਾ।
ਨਹੀਂ, ਮੈਂ ਕਦੋਂ ਭੱਜੀ ਆ? ਮੈਨੂੰ ਤਾਂ ਬਹੁਤ ਪਸੰਦ ਆ। ਆਪਾਂ ਤਾਂ ਕੁੰਡੇ ਸੋਟੇ ਦੇ ਸ਼ੌਕੀਨ ਆ।
ਮਾਰ ਲਿਆ ਆ ਦੇਖਾ ਐ ਚੱਲੀ ਜਾਣਾ।
ਉੱਠ ਜੋ ਜੀ, ਇੰਨਾ ਪਾਣੀ ਨਹੀਂ ਚਾਹੀਦਾ, ਪਾਣੀ ਨਾ ਵਾਲਾ ਵਾਓ।
ਨਹੀਂ, ਬਹੁਤ ਵਧੀਆ ਰਗੜ ਹੁੰਦੀ ਆ।
ਉਹ ਪਾਣੀ ਕੀ ਕਹਿੰਦੇ, ਉਹਨਾਂ ਤਾਂ ਜਮਾਂ ਹੀ ਸੁੱਕਾ ਰਗੜਿਆ ਸੀ ਉਦਣ।
ਉਹ ਬੜੇ ਮਖਾ ਹੈਗੇ ਰਗੜਿਆਂ ਵਾਲੇ।
ਹੋਰ ਉਹਨਾਂ ਦਾ ਤਾਂ ਡੇਲੀ ਦਾ ਕੰਮ ਆ।
ਨਹੀਂ, ਜਿਹੜੇ ਭਿਉਂ ਕੇ ਰੱਖਦੇ ਨੇ।
ਯਾਰ ਮਿਕਸੀ ਚ ਗੱਲ ਸੁਣ।
ਜਿਹੜੇ ਭਿਉਂ ਕੇ ਰੱਖਦੇ ਨੇ, ਉਹ ਗਿੱਲੀ ਹੁੰਦੀ ਆ।
ਆਲੂ ਵਾਲੇ ਪਰੌਂਠੇ ਨੇ ਡੈਡੀ।
ਆਲੂ ਵਾਲੇ।
ਅੱਛਾ,
ਮੈਂ ਵੀ ਸਵੇਰੇ ਅੱਜ ਫੜਾ ਗਈ, ਮੈਂ ਕਿਹਾ ਚਟਣੀ, ਫਿਰ ਮੈਂ ਦੇਖਿਆ, ਮੈਂ ਕਿਹਾ ਆਲੂ ਵਾਲੇ ਨੇ।
ਵਾਹਿਗੁਰੂ ਸਭ ਦਰਸ਼ਨ। ਉਹ ਇਹ ਤਾਂ ਰੱਸੀ ਮੈਂ
ਮੈਨੂੰ ਪਤਾ, ਮੈਂ ਦੱਸਣਾ।
ਇਹ ਕਾਹਦੇ ਵਾਸਤੇ ਆ?
ਬਈ
ਇਹ ਨਾ ਇਹ ਕੈ ਪਾਈ ਹੋਈ ਸੀ। ਮੈਨੂੰ ਕਿਹੜਾ ਪਤਾ ਸੀ ਗੋਰੇ ਨੇ ਕਿਤੇ ਫੋਟੋ ਪਾ ਕੇ ਖਿੱਚ ਖਿੱਚ ਕੇ ਪਾਈ। ਐ ਪਾਈਆਂ ਹੋਈਆਂ ਨੇ, ਇੱਕ ਇੱਧਰ ਐ ਪਾਈ ਹੋਈ ਆ। ਇਹਨਾਂ ਦੇ ਵਿੱਚ ਦੋਨਾਂ ਦੇ ਵਿੱਚ ਪੈਰ ਪਾ ਲੈਣੇ ਨੇ ਇੱਕ 'ਚ।
ਨਹੀਂ, ਇੱਕ ਚ ਐ ਚ ਅੱਡੀ ਪਾ ਕੇ ਇਹਦੇ ਨਾਲ ਲੱਤ ਸਿੱਧੀ ਕਰਨੀ ਆ।
ਹਾਂ, ਐਕਸਰਸਾਈਜ਼ ਐ ਕਰਦੇ ਨੇ।
ਲੱਗਦਾ ਕੁਝ ਹੋਰ ਵੀ ਆ ਇਹ ਦੇਖਣ ਨੂੰ।
ਹਾਂ,
ਹਾਂ, ਹੋਰ ਐ ਪਾ ਕੇ ਬਸ ਐ ਖਿੱਚੀ ਜਾਂਦੇ ਨੇ।
ਉਹਦਾ ਪੁੱਤ ਪੈਰ ਲਾ ਥੱਲੇ ਲੱਗ ਜਾਣਗੇ, ਉੱਚਾ ਹੋਣਾ ਪੈਂਦਾ। ਇਹ ਤਾਂ ਫਿਰ ਗੋਡੇ ਦੀ ਲੱਤ ਨੂੰ ਸਿੱਧਾ ਕਰਨਾ ਪੈਂਦਾ।
ਐ ਐ ਆਪਣੀ ਐਕਸਰਸਾਈਜ਼ ਕਰਦੇ ਆ। ਦੇਖ ਲੈ ਕਿੰਨਾ ਵਧੀਆ ਬਣਾਇਆ ਹੋਇਆ।
ਨਾਲੇ ਉਹ ਵੀ ਆ ਉੱਤੇ ਟਾਹਣਾ ਪਤਲਾ ਆ।
ਹਾਂ, ਧੜੁੱਕ ਥੱਲੇ।
ਥੱਕ ਤਾਂ ਨਹੀਂ ਗਈ?
ਥੱਕੀ ਤਾਂ ਨਹੀਂ ਹੈਗੀ। ਸੌਂਫ ਗਿੱਲੀ ਹੋ ਕੇ ਨਾ ਉਹ ਬਰੀਕ ਨਹੀਂ ਹੋ ਰਹੀ।
ਸੌਂਫ ਪਹਿਲਾਂ ਰੱਖਣੀ ਸੀ।
ਸੌਂਫ ਗਿੱਲੀ ਕਿੰਨਾ ਹੀ ਕਰਦੇ ਫਿਰ ਉਹ ਹੋ ਜਾਂਦੀ ਨਾ।
ਜਦ ਇਹਦਾ ਤਾਂ ਟੇਸਟ ਆਉਣਾ ਚਾਹੀਦਾ,
ਲੋਟ ਹੈਗਾ।
ਟੇਸਟ ਆਉਣਾ ਚਾਹੀਦਾ। ਜਦ ਨਿਚੋੜਨੀ ਆ, ਟੇਸਟ ਆ ਜਾਣਾ।
ਆ ਜਾਣਾ ਟੇਸਟ ਆ ਜਾਣਾ।
ਹਾਂ ਬਾਹਲੀ।
ਤੇ ਕਹਿੰਦੇ ਨਿੰਮ ਦੀਆਂ ਦਾਤਣਾਂ ਲੈ ਕੇ ਜਾਣੀਆਂ ਨੇ।
ਹਾਂ, ਦੇਖ ਤਾਂ ਸਹੀ, ਬਾਹਲੀਆਂ ਸੋਹਣੀਆਂ ਨੇ, ਪਤਲੀਆਂ ਪਤਲੀਆਂ। ਆਹ,
ਇਹ ਤਾਂ ਜ਼ਿਆਦਾ ਹੀ ਪਤਲੀਆਂ ਨੇ।
ਇੰਨੀ ਕੁ ਪਤਲੀ ਚਾਹੀਦੀ ਆ, ਉੱਪਰੋਂ ਤੋੜ ਲਾਂਗੇ ਨਾ ਆਹ।
ਕਿਹੜੀਆਂ ਪਤਲੀਆਂ?
ਆ
ਮੈਨੂੰ ਪਤਲੀਆਂ ਹੀ ਲੋਟ ਆਉਣਗੀਆਂ।
ਲੈ ਵੀ ਆਹ ਵਧੀਆ।
ਆਹ ਕਿੱਡੀ ਸੋਹਣੀ ਦਾਤਣ ਆ।
दांतों के मरीज है। ਹਾਂ,
ਭਗਵਾਨ, ਤੂੰ ਮਾਲਕ ਨੂੰ ਪੁੱਛਿਆ ਹੀ ਨਹੀਂ ਮੋਟਰ ਵਾਲੇ ਨੂੰ ਕਿਵੇਂ ਤੋੜਨੇ ਆ
ਹਾਂਜੀ, ਮੈਂ ਵੀ ਅੱਧੇ ਘਰ ਅੱਧੇ ਉਹਦੀ ਮਾਲਕ ਆ।
ਅੱਧਾ ਹਿੱਸਾ ਹੈ ਜੀ।
ਆਏਂ ਨਹੀਂ ਕਹਿ ਸਕਦੇ ਡੈਡੀ ਤੁਸੀਂ,
ਹੈ।
ਹਾਂ, ਅੱਧ ਦੀ ਮਾਲਕ ਆ।
ਆਏਂ ਨਹੀਂ ਕਹਿ ਸਕਦੇ। ਕੈਨੇਡਾ 'ਚ ਕਹਿੰਦੇ ਨੇ ਜਦ ਡਾਈਵੋਰਸ ਹੁੰਦਾ, ਕਹਿੰਦੇ ਵੀ ਗਲਤੀ ਨਾਲ ਵੀ ਐਂ ਨਹੀਂ ਕਹਿਣਾ ਕੋਰਟ 'ਚ ਜਾ ਕੇ ਇਹ ਮੇਰਾ ਵਾ, ਇਹ ਸਾਡਾ ਕਹਿਣਾ ਵਾ।
ਹੂੰ,
ਇਹ ਤੁਸੀਂ ਵੀ ਮੰਮੀ ਵਿਗਾੜਤੀ ਜਿੱਦਣ ਦੇ ਕੈਨੇਡਾ ਗਏ ਹੋ। ਦੇਖ ਲੈ, ਲੋਕ ਨਿੰਮ ਦੇ ਪੱਤਿਆਂ ਨੂੰ ਤਰਸਦੇ ਨੇ।
ਹਾਂਜੀ,
ਅਸੀਂ ਵੀ
ਕੋਈ
ਇਹਦੀਆਂ
ਤਰਸਦੇ ਆ।
ਕਣਕ ਕੋਈ ਕਣਕ 'ਚ ਪਾਉਂਦੇ ਨੇ, ਕੋਈ ਗੋਲੀਆਂ।
ਗੋਲੀਆਂ ਬਣਾਉਂਦੇ ਸੀਗੇ ਲੋਕ।
ਡੈਡੀ ਨੂੰ ਬਣਾ ਕੇ ਦਿੱਤੀਆਂ ਨੇ ਮੈਂ ਬਹੁਤ, ਦਾਦੂ ਨੂੰ ਤੁਹਾਡੇ ਨੂੰ।
ਇਹ ਇੱਕ ਮੈਂ ਵੀਡੀਓ ਵੀ ਦੇਖੀ ਸੀ, ਮੈਨੂੰ ਨਹੀਂ ਪਤਾ ਸੱਚੀ ਆ ਝੂਠੀ, ਲੱਖੇ ਸਿਧਾਣੇ ਦੀ।
ਹੂੰ ਹੂੰ
ਲੱਖਾ ਸਿਧਾਣਾ ਕਹਿੰਦਾ ਵੀ ਜਾਪਾਨ ਵਾਲਿਆਂ ਨੇ ਇੰਡੀਆ ਵਾਲਿਆਂ ਨੂੰ ਕਈ ਕਰੋੜ ਰੁਪਇਆ ਦਿੱਤਾ ਸੀ ਵੀ ਤੁਸੀਂ ਨਿੰਮਾਂ ਲਾਓ। ਕਹਿੰਦਾ ਉਹਦੇ ਨਾਲ ਕੀ ਹੁੰਦਾ, ਜਿਹੜੀਆਂ ਇੰਡੀਆ ਤੋਂ ਹਵਾਵਾਂ ਚੱਲਦੀਆਂ ਨੇ ਜਾਪਾਨ ਵੱਲ ਨੂੰ, ਫਿਰ ਉਹ ਸ਼ੁੱਧ ਹੋ ਕੇ ਜਾਂਦੀਆਂ ਨੇ। ਨਿੰਮ ਹਵਾ ਨੂੰ ਵੀ ਸ਼ੁੱਧ ਕਰਦੀ ਆ ਤੁਹਾਡੀ ਨੂੰ।
ਉਹਦਾ ਪਤਾ ਹੀ ਆ ਪੁੱਤਰ, ਆਕਸੀਜਨ ਛੱਡਦੀ ਆ ਇਹ।
ਜਿਹੜਾ ਮੀਕੇ ਦਾ ਮਾਮਾ ਚੀਮੇ ਕਲੌਦੀ, ਚੀਮੇ ਪਿੰਡ, ਉਹਨਾਂ ਦੇ ਬਹੁਤ ਬੜੀ ਨਿੰਮ ਆ।
ਨਿੰਮ ਤਾਂ ਆਪਾਂ ਨੇ ਵੀ ਲਾਉਣੀ ਆ ਪਿੱਛੇ।
ਉਹ ਕਹਿੰਦਾ ਵੀ ਮੇਰੇ ਸਾਡੇ ਨਮੋਲੀਆਂ ਬਹੁਤ ਲੱਗਦੀਆਂ ਨੇ, ਵੀ ਜਿੱਦਣ ਫੌਜੀ ਸਾਹਿਬ ਆਇਆ ਤੈਨੂੰ ਮੈਂ ਥੈਲਾ ਦੇ ਦੂੰ। ਮੈਂ ਫਿਰ ਨਰਸਰੀ 'ਚ ਜਾਂ ਲੋਕਾਂ ਨੂੰ ਵੰਡੂ ਵੀ ਹਰ ਇੱਕ ਬੰਦਾ ਇੱਕ ਇੱਕ ਦੋ ਦੋ ਲਾਇਓ।
ਜਿਵੇਂ ਮੇਰੇ ਪੈਰਾਂ ਤੇ ਇਨਫੈਕਸ਼ਨ ਜੀ ਨਹੀਂ ਹੋਈ, ਨਿੰਮ ਦੇ ਪਾਣੀ ਨਾਲ ਧੋ ਲਵੇ ਤੇ ਸਹੀ ਹੋ ਜਾਂਦੀ ਆ।
ਆਹ ਭਜਾ ਕੇ ਪਾਣੀ ਦੇ ਉਹ ਕਰ ਲਓ।
ਆਪਣੇ ਦਾਦੂ ਲੈਂਦੇ ਹੁੰਦੇ ਸੀ ਗੋਲੀ ਮੈਨੂੰ ਲੱਗਦਾ ਕੁਛ।
ਮੈਂ ਆਹ ਬਣਾ ਕੇ ਕੁੱਟ ਕੇ ਐਨ ਚੰਗੀ ਤਰ੍ਹਾਂ ਫਿਰ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਕੇ ਰੱਖਦੇ। ਡੈਡੀ ਕਹਿੰਦੇ ਸੀ ਊਂ ਤਾਂ ਮੇਰੇ ਤੋਂ ਇਹ ਦਰਸ਼ਨ ਖਾ ਨਹੀਂ ਹੁੰਦੇ ਹੈਗੇ।
ਤੇ ਇਹਦੀ ਖੇਤੀ 'ਚ ਵੀ ਬਹੁਤ ਵਰਤਦੇ ਨੇ ਆਰਗੈਨਿਕ ਜਿਹੜੇ ਕਰਦੇ ਆ।
ਆਹ ਦੇਖ ਜਿਵੇਂ ਆਹ ਲੋਕ ਨੇ ਡੈਡੀ ਆਹ ਬਹੁਤ ਖਾ ਜਾਂਦੇ ਨੇ।
ਮਨੀ ਔਰ ਰਵੀ, ਮੈਂ ਰੋਜ਼ 8 ਪੱਤੇ ਖਾਣੇ, ਇਹਨਾਂ ਨੇ ਖੁਸ਼ਕੀ ਪਾਤੀ ਮੇਰੇ ਅੰਦਰ,
ਹਾਂਜੀ,
ਖੁਸ਼ਕੀ ਵੀ ਕਰਦੇ ਨੇ।
ਖੁਸ਼ਕੀ ਨਾਲ ਖਾਜ ਹੋਣ ਲੱਗ ਗਈ।
ਹਰੇਕ ਚੀਜ਼ ਐਂ ਕਹਿੰਦੇ ਨੇ ਵੀ ਹਫ਼ਤਾ ਕੁ ਖਾ ਲਓ, ਫਿਰ 2 ਹਫ਼ਤੇ ਲਈ ਛੱਡ ਦਿਓ।
ਮੈਨੂੰ ਨਹੀਂ ਪਤਾ ਸੀਗਾ, ਮੈਂ ਮਿਲਟਰੀ ਦੇ ਡਾਕਟਰ ਵਾਲੇ ਕੋਲ ਗਿਆ, ਕਹਿੰਦਾ ਕੀ ਖਾਧਾ? ਮੈਂ ਕਿਹਾ ਜੀ ਮੈਂ ਤਾਂ ਨਿੰਮ ਦੇ ਪੱਤੇ ਖਾਂਦਾ। ਕਹਿੰਦਾ ਉਹ ਤਾਂ ਖੁਸ਼ਕ ਬਹੁਤ ਆ,
ਫਿਰ ਡੈਡੀ ਜਦੋਂ ਤੇਰੇ ਖਾਣ ਆ ਜਾਂਦੇ ਨੇ ਹੱਦੋਂ ਵੱਧ ਖਾਂਦੇ ਨੇ। ਅੱਗੇ ਐਲੋਵੇਰਾ ਜੂਸ ਪੀਣ ਲੱਗੇ, ਜੋ ਪੀਣ ਲੱਗੇ ਹਟਣੇ ਨਾ। ਉਹ ਖੰਬੜੇ ਵਾਲੇ ਬਾਪੂ ਜੀ ਆ ਗਏ, ਉਹ ਕਹਿੰਦੇ ਤਾਂ ਕਮਲਾ ਇੰਨਾ ਕਾਹਤੋਂ ਪੀ ਜਾਣਾ, ਕੋਈ ਬਿਮਾਰੀ ਲੱਗ ਜੂ ਤੈਨੂੰ।
ਨਿੰਮ ਤੇ ਡੇਕ 'ਚ ਕੀ ਫਰਕ ਹੁੰਦਾ ਮੈਨੂੰ ਨਹੀਂ ਪਤਾ।
ਆਹ ਉਹਦੇ ਡੇਕ 'ਚ ਕਿੰਨਾ ਫਰਕ ਆ, ਪੱਤੇ 'ਚ ਕਿੰਨਾ ਫਰਕ ਆ।
ਆਹ ਡੇਕ,
ਕੜੱਤਣ 'ਚ ਫਰਕ ਆ,
ਆਹ ਡੇਕ ਆ ਨਿੰਮ ਆ,
ਅੱਛਾ
ਨਿੰਮ ਨਾਲ, ਨਿੰਮ ਜ਼ਿਆਦਾ ਕੌੜੀ ਹੁੰਦੀ ਆ।
ਇਹ ਕੌੜੀ।
ਠੀਕ ਆ,
ਉਹਨੂੰ ਨਮੋਲੀਆਂ ਲੱਗਦੀਆਂ ਨੇ, ਇਹਨੂੰ ਡਕੋਲੀਆਂ ਲੱਗਦੀਆਂ ਨੇ। ਇਹ ਵੀ ਫਰਕ ਆ।
ਥੋੜਾ ਹੀ ਫਰਕ ਆ, ਇੱਕ ਇੱਕ ਪਰਿਵਾਰ ਦੇ ਨੇ।
ਨਿੰਮ ਜ਼ਿਆਦਾ ਉਹਦੇ ਗੁਣਕਾਰੀ ਨਿੰਮ। ਇੱਥੇ ਅਮਰੀਕਾ, ਇੱਥੇ ਕੈਨੇਡਾ, ਆਹ ਚੱਕ ਆਸਟ੍ਰੇਲੀਆ, ਆਹ ਚੱਕ ਨਿਊਜ਼ੀਲੈਂਡ।
ਆਹ ਚੱਕ ਆਸਟ੍ਰੇਲੀਆ, ਸਾਰੇ ਦੇਸ਼ਾਂ ਦੇ ਵੀਜ਼ੇ ਲੱਗਦੇ ਨੇ।
ਇਹ ਮਹਿਕ ਵੀ ਜਲਵਾਉਂਦੀ ਆ।
ਇੱਧਰ ਹੁਣ ਸਾਡੇ ਕੋਲ ਸ਼ੱਕਰ ਘਰੇ ਭੁੱਲਿਆ ਸੀ, ਇਸ ਲਈ ਅੱਧੀ ਖੰਡ ਪਾਉਣੀ ਆ। ਸ਼ੱਕਰ ਦਾ ਡਲੀਆਂ ਨੇ ਉਹਦੇ ਵਿੱਚੇ ਪਾ ਕੇ ਕੁੱਟ ਲੈਣੀ ਆ। ਸ਼ੱਕਰ ਇਹਦੇ ਵਿੱਚ ਹੀ ਸਿੱਟ ਲਈ, ਚੀਨੀ ਵੀ ਮੰਮੀ ਕਹਿੰਦੇ ਚੀਨੀ ਵੀ ਸਿੱਟ ਲੈ ਇਹਦੇ ਵਿੱਚ, ਮੋਟੀ ਆ ਥੋੜੀ ਜਿਹੀ।
ਮੈਂ ਕਿਹਾ ਇੰਨਾ ਜ਼ੁਲਮ ਨਾ ਕਰੋ।
ਜਾਂ ਤੇਰੀਆਂ ਬਾਹਾਂ ਦੁਖਣਗੀਆਂ ਮੈਂ ਹਿਲਾ ਦੇਣਾ, ਘੁਮਾ ਦੇਣਾ, ਕੋਈ ਨੀ।
ਬਸ ਬਸ ਵੇਖ ਲਓ।
ਲਿਆ ਹੈਂ।
ਮੰਮੀ ਨੇ ਜਦੋਂ ਕਰਤਾ ਉਹ ਬਾਅਦ ਚ।
ਆਪਾਂ ਯਾਰ ਆਪਾਂ ਹੋਈ ਔਖੇ ਹੋਈ ਗਏ। ਆਪਾਂ ਇਹਦੇ ਨਾਲ ਰਗੜਾ ਲਾਉਣਾ ਸੀ, ਇਹ 'ਚ ਸੋਟਾ ਫਸਾ ਕੇ ਖਿੱਚ ਖਿੱਚ ਕੇ ਰੱਸੀ ਠੱਕ ਠੱਕ। ਆ
ਇੱਕ ਪਾਸੇ ਤਾਂ
ਇਹਦੇ ਨਾਲ
ਡੈਡੀ ਕਰਕੇ ਦਿਖਾਉਣਗੇ।
ਖੁੱਲ ਗਈ
ਇਹਦੇ ਨਾਲ ਪੁੱਤ ਪਤਾ ਕਿਵੇਂ ਆ?
ਹਾਂਜੀ
ਆਹ ਦੇਖ, ਇਹ ਐਂ ਪਾ ਲੈਣਾ ਪੈਰ, ਇਹ ਐਂ
ਇੱਕ ਪਾਸੇ ਖੁੱਲ ਗਈ ਇਹ।
ਲਓ ਵੀ
ਅੱਛਾ ਉਹ ਵੜਨੀ ਆ।
ਖੁੱਲ ਗਈ ਥੋੜਾ ਤਰੀਕਾ ਦੇਖੀ ਤਾਂ।
ਐਕਸਰਸਾਈਜ਼ ਆ ਇਹ, ਸਟ੍ਰੈਚਿੰਗ ਹੁੰਦੀ ਆ,
ਮੈਂ ਕਿਤੇ ਦੋਨੇ ਲੱਤਾਂ
ਨਾ ਨਾ ਦੇਖੀ ਸਹੀ ਤਾਂ।
ਸਟ੍ਰੈਚਿੰਗ
ਹੋ ਗਈ ਲੱਤ ਨਹੀਂ ਸਿੱਧੀ।
ਹਾਂ ਲੱਤ
ਹੋ ਗਈ ਸਿੱਧੀ।
ਹੈਂ।
ਬਸ ਐਂ ਕਰੀ ਜਾਣੀ ਆ, ਥੱਲੇ ਛੱਡ ਦੇਣੀ ਆ।
ਹਾਂ
ਕਹਿੰਦੀ ਖਾਂਦੇ ਨਾ।
ਹੈਂ
ਗੋਡੇ ਦੀ ਐਕਸਰਸਾਈਜ਼।
ਹਾਂ।
ਲੋਕ ਮੈਂ ਬਹੁਤਾਂ ਨੂੰ ਪੁੱਛਿਆ ਵੀ ਜਿਹਨਾਂ ਦੇ ਗੋਡੇ ਦੁਖਦੇ ਨੇ ਆਰਾਮ ਆਇਆ, ਉਹ ਕਹਿੰਦੇ ਲੁਧਿਆਣੇ, ਚੰਡੀਗੜ੍ਹ ਕੋਈ ਡਾਕਟਰ ਨਹੀਂ ਛੱਡਿਆ, ਜਮਾਂ ਹੀ ਆਰਾਮ ਨਹੀਂ ਆਇਆ।
ਹਾਂਜੀ,
ਆਪਾਂ ਕਿਸੇ ਡਾਕਟਰ ਕੋਲ ਗਏ ਹੀ ਨਹੀਂ, ਆਪਾਂ ਘਰੇ ਐਕਸਰਸਾਈਜ਼ ਕਰ ਲਈਦੀ ਆ।
ਇੱਕ ਅੱਜ ਕੱਲ੍ਹ ਜਿਹੜੇ ਨੈੱਟ ਤੇ ਵੈਦ ਨੇ ਉਹ ਹਰੇਕ ਹੀ 5 ਮਿੰਟਾਂ 'ਚ ਗੋਡਿਆਂ ਦਾ ਇਲਾਜ ਉਹੀ
ਹਾਂ, ਇੰਨਾ ਬਿਨਾਂ ਮਤਲਬ ਤੋਂ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਵੀ ਹੋ ਜੂ।
ਜਮੀ ਦੋ ਸੌਖੀਆਂ ਜਿਹੀਆਂ ਚੀਜ਼ਾਂ ਕਰਕੇ ਹੀ ਕਰ ਦਿੰਦੇ ਨੇ।
ਇੱਕ ਖੰਨਿਆ ਡਾਕਟਰ, ਉਹ ਕਹਿੰਦਾ ਐ ਲੱਤ ਨੂੰ ਮੋੜ ਕੇ 20 ਗਿਣੋ, 1 2 3 4 5, ਕਹਿੰਦਾ ਫਿਰ ਹਾਂ ਐ
ਐਕਸਰਸਾਈਜ਼। ਹਾਂ, ਵੀ ਐਂ ਚੱਕ ਕੇ ਰੱਖੋ। ਡੈਡੀ ਤਾਂ ਆਇਆ, ਉਹ ਕਹਿੰਦੇ ਨੇ ਬਿਨਾਂ ਸਪੋਰਟ ਤੋਂ ਜਿੱਥੇ ਤੱਕ ਲਿਜਾ ਸਕਦੇ ਹੋ ਤੁਸੀਂ ਉਦੋਂ ਹੀ ਲਿਜਾਓ।
ਉਹ ਫਿਰ ਪੁੱਤ ਵਿਹਲੇ ਹੁੰਦੇ ਨੇ, ਕੰਮ ਨਹੀਂ ਕਰਦਾ। ਮੈਂ ਜੀ ਕੰਮ ਕਰਨਾ ਥੱਕ ਵੀ ਜਾਂਦਾ, ਲੱਤ ਉੱਠਦੀ ਘੱਟ ਆ। ਤਾਂ ਹੀ ਤੇਰੀ ਮੰਮੀ ਕਹਿ ਜਾਂਦੀ ਆ ਵੀ ਤੁਸੀਂ ਮੋਟਰ ਤੇ ਕੀ ਕਰਦੇ ਰਹਿੰਦੇ ਹੋ। ਹੁਣ ਮੈਂ ਇਹਨੂੰ ਦੱਸਿਆ ਨਹੀਂ ਵੀ ਮੈਂ ਜਿੰਮ ਵੀ ਕਰਦਾ।
ਚੱਲੀਏ ਕਰੀਏ।
ਹੋ ਗਿਆ?
ਹਾਂ,
ਲਿਆਓ, ਮੈਂ ਤਾਂ ਵੇਸਟ ਆ ਲਓ।
ਲਓ ਵੀ, ਰੰਗ ਤੇ ਨਾ ਜਾਇਓ, ਗੁਣਾਂ ਤੇ ਜਾਇਓ।
ਰੰਗ ਦਾ ਸ਼ੱਕਰ ਕਰਕੇ ਆ।
ਰੰਗ ਤਾਂ ਸ਼ੱਕਰ ਕਰਕੇ ਉਹ ਹੋ ਗਿਆ।
ਉਹ ਦਿਓ ਸੈਂਸੋ ਕੱਪੜਾ।
ਕੱਪੜ ਛਾਣ ਕਿੱਥੇ ਆਪਣਾ ਕਪੜਾ?
ਮੰਮੀ ਦਾ ਵੀ ਧਿਆਨ ਰੱਖੋ, ਖੂਹੀਆਂ ਬਹੁਤ ਬੜੀਆਂ ਨੇ, ਕਿਤੇ ਗਿਰ ਕੇ ਨਾ ਜਾਵੇ।
ਐ ਨਹੀਂ ਮੈਂ ਗਿਰਦੀ ਹੈਗੀ, ਐ ਨਹੀਂ ਗਿਰਦੀ ਤੁਹਾਡੇ ਕਹੇ।
ਹੈਂ?
ਇਮਲੀ ਦੀ ਚਟਨੀ ਲੱਗਣ ਲੱਗੀ।
ਨਹੀਂ, ਡੈਡੀ ਨੇ ਆ ਵੀ ਇੰਤਜ਼ਾਮ ਕੀਤਾ ਹੋਇਆ ਇੱਧਰ। ਅੰਮੀ, ਡੈਡੀ ਦੇ ਪੈਰ ਲੱਗ ਜਾਂਦੇ ਆ ਤੁਹਾਡੇ, ਉਰੇ ਨਹੀਂ, ਤੁਹਾਡੇ ਨਹੀਂ ਲੱਗਣੇ ਹੈਗੇ। ਉਹ ਡੈਡੀ ਉਹਦੀ ਪ੍ਰੈਕਟਿਸ ਕਰਦੇ ਆ ਖਿੱਚਣ ਦੀ।
ਉਹ ਨਹੀਂ ਰਵੀ, ਉਹ ਰਵੀ, ਬੰਦਾ ਜਿੰਨਾ ਵੀ ਲੇਡੀਜ਼ ਦੀ ਵਧੀਆ ਉਹਦੀ ਮਦਦ ਕਰੇ, ਉਹ ਵਿਰੋਧ ਤੋਂ ਹੀ ਮੰਨਦੀ ਹੈ।
ਹਾਂਜੀ ਹਾਂਜੀ
ਕਿਉਂ ਹੁਣ ਮੰਮੀ ਕਈ ਦਿਨਾਂ ਬਾਅਦ ਆਈ ਆ,
ਬਸ ਬਸ,
ਹਾਂਜੀ।
ਖੋਹੀ ਦਾ ਪਤਾ ਨਹੀਂ, ਕਹਿੰਦਾ ਪੈਰ ਅੜ ਕੇ ਲੱਗੇ।
ਉਹ ਹਾਂਜੀ, ਮੈਨੂੰ ਵੀ ਭੁਲੇਖਾ ਪਿਆ ਸੀਗਾ।
ਹਾਂ,
ਫਿਰ ਵਿੱਚ
ਤੇ ਇੱਧਰ ਜੀ ਦੇਖ ਲਓ, ਪਕੌੜੇ ਤਲਣੇ ਵਾਲਾ ਸਮਾਨ ਵੀ ਪਿਆ ਸੀ ਕਿ ਉਹ ਕਿਹੜੀ ਕੱਟ ਝਰਨੀ ਹੁੰਦੀ ਆ, ਤੇ ਕੜਛੀ ਵੀ ਸੀਗੀ, ਉਹਦੇ ਨਾਲ ਨਹੀਂ ਬਣਨਾ ਸੀ, ਹੁਣ ਕੜਛੀ ਨਾਲ ਬਣਨਾ ਸੀ, ਇਸ ਲਈ ਕੜਛੀ ਵੀ ਆ। ਹੁਣ ਆਪਾਂ ਟ੍ਰਾਂਸਫਰ ਕਰਨਾ ਵਾ ਕੜਛੀ ਨਾਲ ਉੱਧਰ ਨੂੰ। ਲਓ ਬਈ,
ਹੋ ਗਿਆ ਉਧਰ।
ਹੁਣ ਸਾਰਾ ਜੀ ਤੱਤ ਸਾਰੇ ਨਿਕਲ ਜਾਣਾ ਇਹਦਾ।
ਇਹ ਨਿਕਲ ਗਈ, ਵਿੱਚ ਗਿਰ ਗਈ।
ਇਹਨੂੰ ਉੱਤੇ ਉਹ ਤੋਂ ਲੈ ਕੇ ਇਹਦੇ ਨਾਲ ਨਾਲ
ਕਿਹਨੇ ਸੁੱਟਤੀ ਵਿੱਚ?
ਖੁੱਲ ਗਈ
ਲਾ ਦੇ। ਹੈਗਾ ਹੈਗਾ ਇਹਦੇ
ਖੁੱਲ ਗਈ।
ਨਵੇਂ ਬੰਦੇ ਨੇ, ਚਲੋ ਕੋਈ ਗੱਲ ਨਹੀਂ,
ਇਹਦੇ ਨਾਲ ਨਾਲ ਲਾ ਦੇ, ਜਿਵੇਂ ਉਹਦੇ ਲਾਇਆ।
ਕੱਪੜਾ
ਭੁਲੇਖਾ ਪੈ ਜਾਣਾ।
ਮੈਂ ਛੱਡਤੀ ਨਾ।
ਉਹ ਸੀਗਾ ਇੱਕ ਪਾਸੇ।
ਨਹੀਂ ਨਹੀਂ, ਬਾਹਰਲੇ ਪਾਸੇ ਨਹੀਂ ਲਾਉਣਾ, ਇਹਦੀ ਵੱਟ ਪੁੰਡ ਆ,
ਕੋਈ ਨਾ, ਵਿੱਚ ਹੀ ਆਉਣ ਦਾ।
ਪੁਣ ਲਾਂਗੇ, ਪੁਣ ਲਾਂਗੇ, ਪੁਣਨੀ ਹੈਗੀ ਆ, ਕਾਹਨੂੰ ਇੰਨਾ ਉਹ ਕਰਦੀ ਆ।
ਇਹ ਨਾਲ ਨਾਲ ਲਾ ਦੇ ਕੋਠੇ ਦੇ ਆਲੇ ਦੁਆਲੇ।
ਕੱਲੀ ਉਹ ਕੱਢਦੀ ਹੈ ਲੈਚੀ ਪਾ ਕੇ ਚੱਲੋ।
ਮੈਨੂੰ ਤਾਂ ਲੱਗਦਾ ਇਹਦਾ ਹੁਣ ਸਾਰਾ ਤੱਤ ਜਿਹਾ ਨਿਕਲ ਗਿਆ।
ਹਾਂਜੀ, ਆ ਇੰਨਾ ਕੀ ਰਹਿ ਗਿਆ ਦੇਖੋ।
ਹਾਏ, ਆਹ ਅਸੀਂ ਨਾ ਜਿਹੜਾ ਸਕੂਲੋਂ ਆ ਕੇ ਸ਼ੱਕਰ ਵਾਲਾ ਪਾਣੀ ਪੀਂਦੇ ਹੁੰਦੇ ਸੀ, ਉਹ ਲੱਗਦਾ
ਪਾਣੀ ਜਿਹਾ ਪਾਣੀ
ਮਹਿਕ,
ਉਹ ਜਿਹਾ ਹੀ ਲੱਗਦਾ ਸ਼ੱਕਰ ਵਾਲਾ।
ਸਾਡੀ ਦਾਦੀ ਬਣਾ ਕੇ ਰੱਖਦੀ ਹੁੰਦੀ ਸੀ।
ਇਹ ਮਹਿਕ, ਮੰਮੀ ਨੇ ਫੇਰ ਕਹਿਣਾ ਸੱਸ ਵਾਲਾ ਕੰਮ ਕਰਦਾ, ਇਹਨੂੰ ਸਿੱਟਿਓ ਨਾ ਪੁੱਤ, ਇਹਦੀ ਸਬਜ਼ੀ ਬਣਾ ਕੇ ਤੜਕਾ ਲਾ ਕੇ ਸਬਜ਼ੀ ਬਣ ਜੂਗੀ।
ਹਾਂਜੀ। ਸ਼ੁਕਰ ਹੈ ਸਾਡੀ ਸੱਸ ਮੰਮੀ।
ਜੇ ਡੈਡੀ ਸੱਸ ਹੁੰਦੇ।
ਬਸ ਆਹੀ ਆ ਕਾਫੀ ਹੈ, ਇਹ ਚ ਪੁਣ ਹੋਊਗਾ।
ਮੇਰਾ ਦੱਸਣਾ ਫਰਜ਼ ਆ ਕਿ ਮੰਮੀ ਨੂੰ ਵੀ ਨਹੀਂ ਪਤਾ ਹੋਣਾ, ਹੁੰਦੀ ਆ ਨਹੀਂ ਸਿੱਧੀ ਹੈ।
ਹੂੰ, ਪੂਰੀ ਸਿੱਧੀ ਹੁੰਦੀ ਆ।
ਜੇ ਹੁਣ ਮੈਂ ਇਹਨੂੰ ਐ ਸਿੱਧੀ ਕਰਾਂ ਕਦੇ ਨਾ ਹੋਵੇ, ਐ ਲੋੜ ਆ ਗਈ ਲੋਟ।
ਹਾਂ, ਕੱਢ ਹੀ ਨਾ ਲਿਓ ਵਾਲਾ ਜ਼ੋਰ ਮਾਰ ਕੇ ਕਿਤੇ, ਕੱਢ ਹੀ ਨਾ ਲਿਓ, ਮੈਂ ਕਿਹਾ ਵਾਲਾ ਜ਼ੋਰ ਮਾਰ ਕੇ।
ਜਿਵੇਂ ਕੱਢਾਂਗੇ ਉਹ ਵੀ ਐਂ ਛੱਡ ਕੇ ਪਾ ਦਾਂਗੇ।
ਚਲੋ।
ਆ ਡੱਬਾ ਯਾਰ ਬੜਾ ਸੋਹਣਾ ਵਾ, ਇੱਕ ਪਾਸੇ ਬਰਫ਼ ਆ, ਇੱਕ ਪਾਸੇ ਠੰਡੇ ਗਰਮ ਵਾਲਾ।
ਇਹ ਮਹਿਕ, ਇਹ ਮਹਿਕ, ਇਹ ਡੱਬਾ ਤੇਰੀ ਮੰਮੀ ਦੇ ਡੈਡੀ ਦੇ ਵਿਆਹ ਦਾ।
ਹਾਂਜੀ।
ਤੇਰੀ ਕਹਿੰਦੀ ਜਾਂ ਮੰਮੀ ਕਹਿੰਦੀ ਅਸੀਂ ਭਾਂਡੇ ਖਰੀਦਣ ਗਏ, ਕਹਿੰਦੀ ਮੈਂ ਆਪਣੀ ਬੀਬੀ ਨੂੰ ਕਿਹਾ ਵੀ ਬੀਬੀ ਇੱਕ ਰੋਟੀਆਂ ਵਾਲਾ ਇੱਕ ਪਾਣੀ ਵਾਲਾ ਡੱਬਾ ਦੇ ਦੇ।
ਹਾਂਜੀ,
ਕਹਿੰਦੀ ਕਿਉਂ? ਕਹਿੰਦੀ ਖਬਰ ਆ ਵੀ ਮੇਰੇ ਘਰ ਵਾਲਾ ਨੌਕਰੀ ਸਰਕਾਰੀ ਲੱਗ ਜਾਵੇ।
ਅੱਛਾ ਜੀ।
ਉਹ ਕਹਿੰਦੀ ਸਰਕਾਰੀ ਤਾਂ ਸਰਕਾਰੀ, ਇਹ ਤਾਂ ਪ੍ਰਾਈਵੇਟ ਔਰ ਮੋਟਰ ਤੇ ਵੀ ਨਹੀਂ ਜਾਂਦਾ ਸੀ। ਮੈਨੂੰ ਕਹਿੰਦੀ ਤੁਸੀਂ ਮੋਟਰ ਤੇ ਜਾਂਦੇ ਹੋ, ਤੁਸੀਂ ਲੈ ਜਾਇਆ ਕਰੋ।
ਡੈਡੀ ਕਿੰਨਾ ਝੂਠ ਬੋਲਦਾ, ਮੋਟਰ ਤੇ ਤਾਂ ਜਾਂਦੇ ਹੀ ਸੀ, ਖੇਤ ਦਾ ਆਉਂਦਾ ਹੋਇਆ।
ਉਹ ਤੁਹਾਡੀ ਮੋਟਰ ਨੇੜੇ ਸੀਗੀ ਪਿੰਡ ਦੇ।
ਨੇੜੇ ਨਹੀਂ ਸੀਗੀ।
ਅੱਛਾ, ਛਾਂ ਜਦੀ ਮੁੜੇ ਆਉਂਦੇ ਸੀਗੇ, ਆਪਣੇ ਦੂਰ ਆ।
ਹਾਏ ਨੇੜੇ ਕਿੱਥੇ, ਸਾਡੇ ਤਾਂ ਕਿੰਨੀ ਦੂਰ ਆ ਡੈਡੀ।
ਇਹਨਾਂ ਦੀ ਤਾਂ ਇੰਨੀ ਦੂਰ ਆ।
ਦੇਖ ਲੈ ਕਿੰਨਾ ਡੈਡੀ ਦਾ ਤੇ ਸਹੁਰੇ ਦਾ ਫਰਕ ਆ।
ਨਹੀਂ, ਜਿਹੜੀ
ਹੈ ਫਰਕ
ਹਾਂ।
ਸੱਚੀ ਗੱਲ ਉੱਥੇ ਮੈਂ ਤੁਹਾਡੀ ਹਾਮੀ ਭਰੀ ਅੱਜ।
ਹੈ ਨਹੀਂ? ਇਹਦਾ ਪੁੱਤ ਵੀਡੀਓ ਦੱਸੂਗੀ ਜਾਂ ਪੰਮੀ ਦੱਸੂ,
ਜਿੱਥੇ ਤੁਸੀਂ ਸੱਚੀ ਗੱਲ ਕਰੀ ਆ, ਮੈਂ ਆਪਣੀ ਹਾਮੀ ਭਰੀ ਆ। ਤੁਸੀਂ ਜਿੱਥੇ
ਜਾਂ ਪੰਮੀ ਦੱਸੂਗੀ।
ਇੱਧਰ ਜੀ ਹੁਣ ਆਪਾਂ ਸਾਰੀ
ਪੰਮੀ ਤੇ ਡੈਡੀ ਦੋਨੇ ਇੱਕੋ ਜਿਹੇ ਆ, ਗੱਲ ਤਾਂ ਮਿੰਟ 'ਚ ਬਣਾ ਦਿੰਦੇ ਆ।
ਉਹ ਤਾਂ ਆਪ ਗੱਲ ਮਿੰਟ 'ਚ ਬਦਲ ਦਿੰਦੀ ਆ।
ਚੱਕ ਦਿੰਦੇ ਗੱਲ ਚੱਲ।
ਆ ਮੇਰਾ ਫੋਨ ਫੜਾ, ਮੈਂ ਪੰਮੀ ਭੈਣ ਜੀ ਨੂੰ ਹੁਣ ਪੁੱਛ।
ਉਹ ਤਾਂ ਆਪ ਤੁਹਾਡੀ ਕੈਟਾਗਰੀ 'ਚ
ਹੈਂ
ਧਿਆਨ ਨਾਲ, ਧਿਆਨ ਨਾਲ।
ਆ।
ਇਹ ਸਾਡੇ ਜਿਹੜਾ ਵਿੱਚ ਗਿਰ ਗਿਆ ਸੀ ਉਹ ਪੁਣੀ ਆ, ਇਸ ਲਈ ਸਾਡੇ ਜ਼ਿਆਦਾ ਭਾਂਡੇ ਭਰ ਗਏ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਕਰਾਂਗੇ ਐਡ ਦੁੱਧ। ਰੰਗ ਵੀ ਪੂਰਾ ਐਨ ਚੱਕਵਾਂ ਆਇਆ।
ਬਹੁਤ ਵਧੀਆ ਬਣੂਗਾ।
ਦੁੱਧ ਪਾ ਦਈਏ। ਬਸ ਹੁਣ ਤਾਂ ਪੀਣ ਦੀ ਤਿਆਰੀ ਕਰੀਏ, ਬਰਫ਼ ਨਾਲ ਥੋੜੀ ਜਿਹੀ ਛੇਤੀ ਛੇਤੀ ਠੰਡੀ ਹੋ ਜਾਵੇ। ਕਈ ਬੰਦੇ ਠੰਡੀ ਘੱਟ ਪੀਂਦੇ ਆ, ਪਰ ਆਪਾਂ ਠੰਡੀ ਦੇ ਪੀਣੇ ਵਾਲੇ ਆ।
ਆਹ ਰੱਸੀ ਦਾ ਫਾਇਦਾ ਬਹੁਤ ਅਰੇ ਪੁੱਤ, ਰੱਸੀ ਦਾ ਲਕੋਟ ਲੱਤ ਸਿੱਧੀ ਕਰਨ ਨੂੰ ਵੀ ਆ।
ਹਾਂਜੀ, ਹੁਣ ਤਾਂ ਹੌਲੀ ਹੌਲੀ ਲੋੜ ਪੈਂਦੀ ਆ ਜਿਉਂ ਜਿਉਂ ਉਮਰ ਵੱਧਦੀ ਆ।
ਕੀ ਹੋਇਆ?
ਇਕੱਲੇ ਗੋਡਾ ਸਿੱਧਾ ਕਰਨ ਦੇ ਕੰਮ ਆ, ਡੈਡੀ ਨੇ
ਇਹ ਕੰਮ ਨਹੀਂ ਵੀ ਗੋਡਾ ਐਕਸਰਸਾਈਜ਼ ਕਰਕੇ ਉੱਠਣ ਦਾ ਵੀ ਕੰਮ ਕਰਦੀ ਆ ਅੜ ਕੇ।
ਉੱਠਣ ਦਾ ਵੀ ਕਰਦੇ ਆ।
ਹਾਂ,
ਡੈਡੀ ਵੀ ਉੱਠ ਗਏ, ਸ਼ਰਦਾਈ ਵੀ ਹੋ ਗਈ ਡੈਡੀ। ਹੁਣ ਪੀ ਕੇ ਡੈਡੀ ਨੇ ਸਾਰਾ ਕੁਝ ਠੀਕ ਹੋ ਜਾਣਾ, ਗੋਡੇ ਗੋਡੇ ਸਾਰੀ ਕਹਿੰਦੇ ਕਰ ਦੇਣਾ, ਫੱਟੇ ਚੱਕ ਦੇਣੇ।
ਬਹੁਤ ਹੱਸਦੀ ਆ।
ਆਫ ਕੈਮਰਾ ਜੋ ਹੋਣਾ ਫਿਰ ਉਹ ਸੋਚ ਲਾ।
ਸ਼ਰਦਾਈ ਇੱਧਰ ਹੀ ਨਾ ਨਿਕਲੇ।
ਉਹ ਰੋਟੀ ਖਾ ਲਓ ਨਾਲੇ।
ਸਿੱਧਾ ਹੀ ਇੱਧਰ ਹੀ ਨਿਕਲੋ, ਫਿਰ ਇਹ ਦੇਖ ਲਿਓ।
ਲਓ ਵੀ
ਆਫ ਕੈਮਰਾ ਤੇ ਔਨ ਕੈਮਰਾ ਬਹੁਤ ਫਰਕ ਆ।
ਵਾਹਿਗੁਰੂ, ਪੂਰਾ ਗਲਾਸ ਠੰਡਾ, ਬਾਹਰੋਂ ਤਾਂ ਅੰਦਰੋਂ ਪਤਾ ਨਹੀਂ।
ਤੇ ਫਿਰ ਤੁਸੀਂ ਵੀ ਠੰਡੇ ਹੋ ਜਾਓਗੇ ਇਸ ਕਰਕੇ।
ਤਸੀਰ ਠੰਡੀ ਸ਼ਰਦ ਲੋਕ ਪੀਂਦੇ ਨੇ ਵੀ ਸ਼ਰਦਾਈ ਦੀ ਤਸੀਰ ਠੰਡੀ ਆ, ਇਹ ਹੁਣ ਸ਼ਰਦਾਈ ਦੀ ਗਰਮ ਹੋ ਜਾਣੀ ਆ।
ਬਹੁਤ ਬਹੁਤ ਸਵਾਦ।
ਘਰੇ ਆਉਂਦੀ ਆਉਂਦੀ ਤੱਕ ਗਰਮ ਹੋ ਜਾਂਦੀ ਆ।
ਦੇਖ ਲੈ, ਘਰ ਵਾਲੇ ਦੀ ਵਡਿਆਈ ਕਰਨੀ ਹੋਵੇ ਕਹਾ ਤਾਂ ਕਿੰਨਾ ਹੱਸ ਕੇ ਖੁਸ਼ ਹੋ ਜਾਂਦਾ।
ਵਡਿਆਈ ਉਹ ਕਰਦੀ ਆ।
ਮੈਂ ਇੱਕੇ ਘੁੱਟ ਪੀਤੀ ਆ ਜੀ, ਬਾਹਲੀ ਜ਼ਿਆਦਾ ਸਵਾਦ ਆ। ਹਰੇ ਠੰਡੀ ਮੈਂ ਹੋਰ ਹੋਣ ਦੀ ਵੇਟ ਕਰ ਸਕਦਾ, ਥੋੜੀ ਹੋਰ ਠੰਡੀ ਹੋ ਜਾਣ।
ਹੈ ਨੀ ਬਰਫ ਹੋਰ ਬਸ।
ਅੱਛਾ, ਬਰਫ ਖੁਰ ਗਈ।
ਹਾਂਜੀ।
ਉਹ ਤਾਂ ਇੰਨੀ ਠੰਡੀ ਤਾਂ ਬਹੁਤ।
ਮੈਂ ਠੰਡੀ ਜ਼ਿਆਦਾ ਪੀਂਦਾ ਨਾ, ਪਰ ਬਹੁਤ ਬਾਹਲੀ ਵਧੀਆ ਆ ਰਹੀ ਆ ਸੌਂਫ, ਬਾਹਲਾ ਜ਼ਿਆਦਾ ਵਧੀਆ ਲੱਗ ਰਹੀ ਆ।
ਸੌਂਫ ਦੀ ਇੰਨੀ ਘੈਂਟ ਆ ਰਹੀ ਆ।
ਮੇਰੇ ਹੱਥ 'ਚ ਸਮਾਨ ਆਇਆ ਸੀ, ਪੈਸੇ ਬਚਾਉਣ ਦਾ ਥੋੜੀ ਸੋਚਿਆ।
ਉਹ ਤਾਂ ਪੈਸੇ ਦੀ ਗੱਲ ਨਹੀਂ, ਚੀਜ਼ ਬਣਾਉਣੀ ਵੀ ਵਧੀਆ ਹੋਣੀ ਚਾਹੀਦੀ।
ਮਾਰਿਆ ਚੱਕ ਕੇ।
ਉਹ ਕਈ ਵਾਰ ਕੋਈ ਚੀਜ਼ ਵੱਧ ਪੈਣ ਨਾਲ ਚੀਜ਼ ਖਰਾਬ ਵੀ ਹੋ ਜਾਂਦੀ ਆ, ਟੇਸਟ ਓਵਰਕਮ ਹੋ ਜਾਂਦਾ।
ਹਾਂ
ਡੈਡੀ ਹੋਰ ਪੀਓਗੇ?
ਹਾਂ, ਪੀਊਂਗਾ ਇੱਕ ਵਾਰ।
ਪੀਓ ਪੀਓ ਜੀ, ਫੇਰ ਹੀ ਤਾਕਤ ਆਉਣੀ ਆ, ਫੇਰ ਹੀ ਦੁਬਾਰਾ ਬਣਾਉਣ ਜੋਗੇ ਪੈਸੇ ਆਉਣਗੇ ਜੇ ਤੁਸੀਂ ਪੀਓਗੇ।
ਤੇਰੇ ਮੇਰੇ ਘਰ ਵਾਲੀ, ਮੇਰੇ ਜਵਾਕਾਂ ਦੀ ਮਾਂ ਪੀ ਲੂਗੀ।
ਐਨ ਮਿਰਚਾਂ ਦਾ ਫਲੇਵਰ ਪਿੱਛੋਂ ਆਉਂਦਾ, ਪੂਰਾ ਪੀ ਕੇ ਹਟ ਜਾਂਦੇ ਆ।
ਸਾਰਾ ਵਧੀਆ, ਬਹੁਤ ਸਵਾਦ ਆ।
ਤਾਂ ਹੀ ਮਿਰਚ ਘੱਟ ਪਵਾਈ ਸੀਗੀ, ਇਹਨਾਂ ਨਹੀਂ ਬਾਹਲਾ ਆਉਂਦਾ।
ਮੈਂ ਤਾਂ ਫਿਰ ਵੀ 8-9 ਪਾ ਦੇ ਜਦੋਂ ਚਾਰ ਪੀ ਗਏ।
ਬਾਰੀਆਂ ਨਾਲ ਨਾ ਫੈਮਿਲੀ ਉਹੀ ਆਇਆ ਸੀ।
ਪੀਤੀ ਵੀ ਜ਼ਿਆਦਾ ਜਾਂਦੀ ਆ, એનર્ਜੀ
ਪੀ ਲੈ
ਹੋਰ ਪਾ ਦਵਾਂ?
ਵਧੀਆ ਜਾਂਦੀ ਆ।
ਤੂੰ ਹੁਣ। ਬਸ। ਮੈਂ ਕਿਹਾ ਕੁੜੀਆਂ ਜਾ ਕੇ ਪੇਕੇ ਕਹੀ ਜਾਂਦੀਆਂ ਨੇ ਮੇਰਾ ਪ੍ਰਾਹੁਣਾ ਕੱਬਾ ਆਇਆ। ਦੇਖ ਲੈ ਟੌਰਾ ਨਹੀਂ, ਜੱਟੀ ਦੀ ਕੁਰਸੀ ਤੇ ਬੈਠਾ, ਮਾਲਕ ਮੰਜੇ ਤੇ ਬੈਠਾ।
ਮੈਂ ਇੱਕ ਘੁੱਟ ਭਰ ਕੇ ਦੇਖੀ ਆ, ਸਿੰਘ ਸਾਹਿਬ, ਅੰਮ੍ਰਿਤਸਰ ਵਾਲੀ ਨਾਲੋਂ ਵੀ ਬਾਹਲੀ ਸਵਾਦ ਆ।
ਹਾਂ, ਬਹੁਤ ਹੀ ਸਵਾਦ।
ਸ਼ੱਕਰ ਬਾਹਲੀ ਸਵਾਦ ਕਰ ਦਿੰਦੀ ਆ ਕੁਛ ਵੀ ਆ ਚਾਹੇ।
ਬਾਹਲੀ ਸਵਾਦ ਆ, ਬਹੁਤ ਦੁੱਧ ਵਾਲੀ ਨਾਲ ਬਹੁਤ
ਨਹੀਂ, ਸੌਂਫ ਵੀ ਜ਼ਿਆਦਾ ਪਾਈ ਆ ਨਾ ਆਪਾਂ ਨੇ।
ਹਾਂ, ਉਹ ਵੀ ਗਾੜੀ ਹੋ ਜਾਂਦੀ ਹੈ ਨਾ ਸ਼ੱਕਰ
ਹਾਂਜੀ,
ਆ ਲਓ,
ਨਾਲ, ਤੇ ਉਦੋਂ ਦੁੱਧ ਪਾਉਂਦੇ ਆ।
ਉਹਨਾਂ ਨੇ ਕਿੰਨੇ ਜਾਣੇ ਭੁਗਤਾਉਣੇ ਸੀਗੇ, ਆਪਾਂ ਆਹੀ ਚਾਰ ਜਾਣੇ ਸੀਗੇ, ਆਪਾਂ ਸੰਗਣੀ ਬਣਾ ਲਈ।
ਤੇ ਮਟੀਰੀਅਲ ਵੀ ਵੱਧ ਪਾਇਆ ਨਾ।
ਹਾਂਜੀ, ਮਨਮੋਹਨ ਨੇ ਕਹਿਣਾ ਮੈਥੋਂ ਸਿੱਖ ਕੇ ਮੇਰੇ ਦੀ ਹਵਾ ਕਰਦੇ ਨੇ।
ਮੇਰੇ ਤੇ ਹਵਾ ਕਰਦੀ ਆ।
ਬਹੁਤ ਜ਼ਿਆਦਾ ਹੀ ਸਵਾਦ ਆ।
ਬਾਹਲੀ ਸਵਾਦ ਆ। ਮੰਮੀ ਪੀ ਲਓ ਹੋਰ, ਅੱਜ ਪੀ ਲਓ, ਸਵੇਰੇ ਤਰਸੋਗੇ।
ਹਾਂ,
ਫੇਰ ਹੁਣ ਫੇਰ ਬਣਾ ਲਾਂਗੇ।
ਪੀ ਚੱਲ ਤੂੰ ਪੀ।
ਹਾਂਜੀ,
ਹਾਂ, ਇਹਨਾਂ ਨੂੰ ਤਾਂ ਕੋਈ ਔਖਾ ਨਹੀਂ ਸਮਾਨ ਹੈਗਾ।
ਹੁਣ
ਹੁਣ ਤਾਂ ਹਿਸਾਬ ਆ ਗਿਆ।
ਆਪਾਂ ਇਹ ਥੋੜੇ ਹੋਰ ਐਕਸਪੈਰੀਮੈਂਟ ਵੀ ਕਰਕੇ ਦੇਖਾਂਗੇ ਵੀ ਕਦੇ ਕੋਈ ਅਖਰੋਟ ਪਾ ਕੇ, ਕਦੇ ਕੁਛ ਪਾ ਕੇ, ਕਦੇ ਕੁਛ ਪਾ ਕੇ,
ਚਲੋ ਕੋਈ ਚੀਜ਼ ਮਰਜ਼ੀ ਪਾ ਲਓ, ਸੇਮ ਹੀ ਆ ਉਹ ਤਾਂ।
ਬਸ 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 ਬਸ, ਮੁੜਿਓ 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 ਮੁੜਿਓ।
ਕਾਜੂ ਪਾ ਕੇ, ਪੀਕਨ ਪਾ ਕੇ, ਕਿਨੂਆ ਪਾ ਕੇ, ਕਿਨੂਆ ਸ਼ਰਦਾਈ।
ਕਦੇ
ਸੁੱਖਾ ਨਹੀਂ ਡਾਲਾ, ਇਹ ਤੋਂ ਬਦਾਮ ਕਾਜੂ ਦਾ ਕੇ ਠੰਡੀ ਹੁੰਦੀ ਆ।
बादाम है,
ਉਹ ਡਰ ਗਏ, ਉਹਨਾਂ ਕਿਹਾ ਹੋਰ ਵੀ ਨਹੀਂ,
सौंफ है, इलायची है, वो नहीं है। हम थोड़ी ऐसे पी लेंगे दो दो गिलास नशे वाले।
ਉਹ ਇਹ ਗੱਲ ਸੁਣ,
ਉਹ ਕਹਿੰਦਾ ਕੰਮ ਵੀ ਕਰਨਾ।
नहीं नहीं, ये तो पी लो, ये ताकत वाली है।
ਜਿਹੜੀ ਇਹਨਾਂ ਨੇ ਹੁੱਕੀ ਹਾਕੀ ਪੀਣੀ ਆ, ਉਹਦਾ ਵੀ ਨਸ਼ਾ ਕਹਿੰਦੇ ਡਾਊਨ ਕਰ ਦੂਗੀ।
ਅੱਛਾ।
ਦਰਸ਼ਨ, ਆ ਮੇਰਾ ਬਿਸਤਰਾ ਵੀ ਲੈ ਜੀ, ਧੋ ਦੀ ਇਹਨੂੰ, ਧੋ ਕੇ ਐਵੇਂ ਬੰਨ ਦੀ, ਫਿਰ ਮੈਨੂੰ ਲਿਆਉਣਾ ਪੈਣਾ ਉੱਥੇ ਘਰੇ, ਗੁੰਮ ਨਾ ਹੋ ਜਾਵੇ ਸੰਦਰੀ ਚਾਦਰ
ਹਾਂਜੀ,
ਵਾਹਿਗੁਰੂ।
ਮੱਛਰਦਾਨੀ।
ਮੇਰੇ ਕੋਲ ਵਾਧੂ ਮੱਛਰਦਾਨੀਆਂ, ਵਾਧੂ ਦਰੀਆਂ, ਵਾਧੂ ਚਾਦਰਾਂ। ਚੱਕ ਲਓ ਬਈ, ਆ ਫੜਾ ਦੇ ਮੈਨੂੰ ਕਿੰਨਾ ਕੁ ਚੱਕ।
ਚੱਕੋ ਵੀ ਸਮਾਨ ਜੋ ਤੁਸੀਂ ਚੱਕ ਸਕਦੇ ਹੋ ਚੱਕ ਲਓ, ਬਾਕੀ ਮੈਂ ਪਿੱਛੇ ਲੈ ਆਉਂਗਾ ਸਾਰਾ ਸਮਾਨ। ਹਾਂ ਹਾਂ, ਤੇ ਸ਼ਰਦਾਈ ਪੀ ਕੇ ਜੀ ਅੱਜ ਆ ਗਿਆ ਨਜ਼ਾਰਾ। ਮੈਂ ਪੀ ਗਿਆ 2.5 ਗਲਾਸ, ਸਵਾਦ ਆ ਗਿਆ ਯਾਰ।
ਓ ਹੋ ਹੋ, ਆਨੰਦ ਆ ਗਿਆ, ਢਿੱਡ ਭਰ ਗਿਆ।
ਸਵੇਰੇ ਆ ਪਰੌਂਠੇ ਆਲੂ ਵਾਲੇ ਖਾ ਜਾਂਦੇ, ਨਹੀਂ ਹੋਰ ਪੀਤੀ ਜਾਣੀ ਸੀ।
ਹਾਂਜੀ, ਉਹ ਮੈਂ ਵੀ ਖਾ, ਮੈਂ ਲਿਆ ਅੱਜ ਖਾਧੀ 11 12 12:30 11 ਵਜੇ ਰੋਟੀ 12, ਨਹੀਂ ਮੈਂ ਵੀ ਹੋਰ ਪੀ ਜਾਣਾ।
ਹਾਂ, ਹੋਰ ਪੀਤੀ ਜਾਣੀ ਸੀ, ਨਹੀਂ ਪਰੌਂਠਿਆਂ ਦਾ ਚੱਕਰ ਚੱਲ ਗਿਆ। ਤੇ ਜੀ ਚੱਲਦੇ ਹਾਂ ਹੁਣ ਘਰ ਨੂੰ, ਅੱਜ ਆਉਣਾ ਸੀ ਰਿਸ਼ਤੇਦਾਰਾਂ ਨੇ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਫਿਰ ਭਰੀ।